ਇਹ ਆ ਸੱਚੀ ਰੱਬ ਲੋਕ ਨੇ। ਅਸੀਂ ਇਹਨੂੰ ਰੱਬ ਕਹਿੰਦੇ ਸੀ, ਇਹ ਵਾਕਿਆ ਹੀ ਰੱਬ ਆ ਵਾ। ਇਹਨੂੰ ਨਾ ਹੁਣ ਪਤਾ ਲੱਗਦਾ ਰਹਿੰਦਾ, ਜਿਵੇਂ ਇਹਦੇ ਪਿੰਡੋਂ ਕੋਈ ਇਲਾਕੇ 'ਚੋਂ ਕੋਈ ਬੰਦੇ ਆਉਂਦੇ ਆ, ਉਹ ਦੱਸਦੇ ਰਹਿੰਦੇ ਆ ਵੀ ਜਿਹੜੇ ਬੰਦੇ ਨੇ ਇਹਨੂੰ ਗੁਲਾਮ ਬਣਾ ਕੇ ਰੱਖਿਆ ਸੀ, ਮੁਖਤਿਆਰ ਸਿੰਘ ਚੱਕੀ ਵਾਲੇ ਨੇ, ਜਿਹੜਾ ਇਹਨੂੰ ਕੁੱਟਦਾ ਰਿਹਾ, ਕੁੱਟ ਕੱਟ ਕੇ ਦੇਖੋ ਇਹਦੇ ਪੈਰਾਂ ਦੀਆਂ ਉਂਗਲਾਂ ਦੇਖੋ ਕੀ ਹਾਲ ਕਰਤਾ, ਰੇੜਾ ਰੋੜਦਾ ਸੀ, ਹੱਥ ਇਹਦੇ ਵਿੰਗੇ ਹੋ ਗਏ, ਉਵੇਂ ਹੀ ਹੋ ਗਏ ਪੱਕੇ ਹੀ, ਸਿਰ ਤੇ ਇੱਥੇ ਸੈਂਟਰ 'ਚ ਵਾਲ ਨਹੀਂ ਆਏ, ਆ ਮੱਥੇ ਤੇ ਟਾਂਕੇ ਕਿੰਨੇ ਲੱਗੇ ਹੋਏ ਆ, ਪਤਾ ਨਹੀਂ ਕਿੰਨੀ ਵਾਰੀ ਉਹਨੇ ਉਹ ਚੱਕੀ ਵਾਲੀ ਵੱਡੀ ਸਾਰੀ ਚਾਬੀ ਹੁੰਦੀ ਸੀ ਉਹੀ ਮਾਰਦਾ ਸੀ ਇਹਦੇ। ਇੰਨਾ ਤਸ਼ੱਦਦ ਸਿਆ ਇਹਨੇ ਸਾਰੀ ਉਮਰ ਉਹ ਤੋਂ। ਪਰ ਅੱਜ ਵੀ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗਿਆ ਉਹ ਬਿਮਾਰ ਆ, ਉਹਨੂੰ ਅਧਰੰਗ ਹੋ ਗਿਆ, ਉਹ ਪਿਆ ਵਾ ਕਿਸੇ ਘਰ ਵੀ ਵਿਕ ਗਿਆ ਉਹਦਾ, ਕਿਤੇ ਨਾਲ ਦੇ ਪਿੰਡ 'ਚ ਕਿਸੇ 'ਚ ਰਹਿ ਰਿਹਾ ਹੁਣ ਉਹ, ਵੀ ਕਮਰੇ 'ਚ ਪਿਆ, ਵੀ ਉਹਨੂੰ ਇੱਥੇ ਲੈ ਆਓ ਵੀ ਮੈਂ ਉਹਦੀ ਸੇਵਾ ਕਰੂੰਗਾ। ਦੇਖੋ ਕਿੱਡਾ ਜਿਗਰਾ ਬਾਪੂ ਦਾ, ਕਿਵੇਂ ਇਹਦੇ ਦਿਲ 'ਚ ਆਈ ਇਹ ਗੱਲ, ਇਹਦੀ ਭਾਵਨਾ ਕਿਵੇਂ ਬਣੀ ਇਹ। ਇਹ ਸੱਚੀਓ ਹੀ ਰੱਬ ਵਰਗੇ ਲੋਕ ਨੇ ਇਹ, ਜਿਨ੍ਹਾਂ ਨੇ ਜੀਵਨ ਖਰਾਬ ਕਰਤਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੁੱਟ-ਕੁੱਟ ਕੇ ਨਰਕ ਬਣਾਤੀ, ਉਸ ਬੰਦੇ ਦੀ ਸੇਵਾ ਕਰਨ ਨੂੰ ਮਨ ਲੋਚਦਾ ਅੱਜ ਬਾਪੂ ਦਾ। ਅੱਜ ਬਾਪੂ ਗੋਪਾਲ ਦੇ ਮਨ ਦੇ ਵਿੱਚ ਉਸੇ ਬੰਦੇ ਦੀ ਸੇਵਾ ਕਰਨ ਬਾਰੇ ਖਿਆਲ ਆ ਰਹੇ ਨੇ ਜਿਹੜੇ ਬੰਦੇ ਨੇ ਤੇ ਇੰਨਾ ਤਸ਼ੱਦਦ ਕੀਤਾ। ਫਿਰ ਇਵੇਂ ਹੀ ਇਹ ਆਪਣੇ ਭਰਾ ਨੂੰ ਯਾਦ ਕਰਦਾ ਬਹੁਤ ਜ਼ਿਆਦਾ। ਉਹ ਇਸ ਦੁਨੀਆ ਤੋਂ ਚਲਿਆ ਗਿਆ, ਪਰ ਉਹਨੂੰ, ਉਹਦੇ ਵਾਈਫ ਨੂੰ, ਉਹਦੇ ਬੱਚਿਆਂ ਨੂੰ, ਆਪ ਦੂਜੇ ਭਰਾ ਨੂੰ ਮਿਲਣਾ ਚਾਹੁੰਦਾ ਬਹੁਤ ਦਿਲ ਤੋਂ, ਪਰ ਉਹ ਮਿਲਣ ਨਹੀਂ ਆ ਰਹੇ। ਭੈਣ ਜ਼ਰੂਰ ਆ ਕੇ ਗਈ ਹੈ ਮਿਲਣ ਦੋ ਵਾਰੀ ਤਿੰਨ ਵਾਰੀ, ਜੀਜਾ ਵੀ ਆ ਕੇ ਗਿਆ। ਪਰ ਦੇਖੋ ਕਿਸਮਤ ਦੀਆਂ ਗੱਲਾਂ, ਜਦੋਂ ਬਾਪੂ ਦਾ ਜਨਮ ਹੋਇਆ ਸੀ ਇਹਦੀ ਮਾਂ ਦੀ ਮੌਤ ਹੋ ਗਈ ਸੀ, ਇਹ ਛੋਟਾ ਜਿਹਾ ਹੀ ਸੀ ਉਦੋਂ। ਇਹਦੇ ਦੋ ਭਰਾ ਤੇ ਇੱਕ ਭੈਣ ਪਹਿਲਾਂ ਸੀਗੀ ਹੋਰ। ਇਹ ਜਦੋਂ ਜਨਮ ਹੋਇਆ, ਜਨਮ ਸਮੇਂ ਕੋਈ ਦਿੱਕਤ ਆ ਗਈ, ਇਹ ਥੋੜਾ ਸਿੱਧਾ ਸੀਗਾ ਜਨਮ ਤੋਂ ਹੀ, ਰੱਬ ਰੂਪੀ ਸੀ। ਇਹ ਜਦੋਂ ਵੱਡਾ ਹੋਇਆ ਤਾਂ ਇਹਦੀਆਂ ਆਦਤਾਂ ਸੀ ਜਿਹੜੀਆਂ ਉਹ ਸਾਧੂ ਸੁਭਾਅ ਵਾਲੀਆਂ ਸੀ। ਜੇ ਮੰਦਰ ਗਏ ਤਾਂ ਉੱਥੇ ਲਾਈਨ 'ਚ ਬੈਠ ਕੇ ਖਾਣ ਲੱਗ ਗਏ, ਜਿੱਥੇ ਵਿੱਚ ਮੰਗਣ ਵਾਲੇ ਖੜੇ ਹੁੰਦੇ ਆ ਉਹਨਾਂ ਦੇ ਨਾਲ ਹੀ ਖੜ ਕੇ ਕਿਸੇ ਤੋਂ ਲੈ ਲਿਆ ਕੁਛ। ਤਾਂ ਬਾਪ ਵੀ ਵਧੀਆ ਕੰਮਕਾਰ ਕਰਦਾ ਸੀ, ਭਰਾ ਵੀ ਚੰਗੀਆਂ ਨੌਕਰੀਆਂ ਤੇ ਲੱਗ ਗਏ ਪੜ੍ਹ ਕੇ, ਤਾਂ ਉਹ ਬੇਇੱਜ਼ਤੀ ਮੰਨਦੇ ਸੀਗੇ। ਭਾਬੀਆਂ ਵੀ ਇਹਨੂੰ ਚੰਗਾ ਨਹੀਂ ਸੀ ਬਾਹਲਾ ਸਮਝਦੀਆਂ, ਕਿਉਂਕਿ ਇਹ ਸਾਧੂ ਸੁਭਾਅ ਦਾ ਸੀਗਾ, ਸਿੱਧਾ ਸੀ ਥੋੜ੍ਹਾ ਜਿਹਾ। ਤੇ ਉਹ ਇਹਦੇ ਤੇ ਕੋਈ ਬਾਹਲਾ ਤਵੱਜੋ ਨਹੀਂ ਸੀ ਦਿੰਦੇ। ਤਾਂ ਫਿਰ ਇਹਦੇ ਪਿਤਾ ਜੀ ਪੰਜਾਬ ਆਏ। ਪੰਜਾਬ ਆ ਕੇ ਉਹਨਾਂ ਨੇ ਯਤੀਮਖਾਨੇ 'ਚ ਗੱਲ ਕੀਤੀ, ਪਤਾ ਕੀਤਾ, ਤਾਂ ਯਤੀਮਖਾਨੇ ਦਾ ਕਾਰਡ ਲੈ ਕੇ ਗਏ। ਯਤੀਮਖਾਨੇ ਵਾਲਿਆਂ ਨਾਲ ਗੱਲ ਕਰਕੇ ਗਏ ਵੀ ਜੇ ਮੇਰਾ ਪੁੱਤ ਤੁਸੀਂ ਰੱਖ ਲਓਗੇ ਤਾਂ, ਕਿਉਂਕਿ ਪਿਤਾ ਜੀ ਨੂੰ ਦੀਂਹਦਾ ਸੀ ਵੀ ਮੇਰੀ ਮੌਤ ਤੋਂ ਬਾਅਦ ਮਾਂ ਤਾਂ ਇਹਦੀ ਪਹਿਲਾਂ ਹੀ ਹੈ ਨਹੀਂ, ਭੈਣ ਵਿਆਹੀ ਗਈ ਆ, ਵੀ ਇਹਨੂੰ ਸੰਭਾਲਣਾ ਨਹੀਂ ਕਿਸੇ ਨੇ, ਵੀ ਇਹਦੇ ਮੇਰੇ ਜਿਹੜੇ ਭਰਾ, ਇਹਦੇ ਭਰਾ ਵਾ ਜਿਹੜੇ ਮੇਰੇ ਦੂਜੇ ਬੱਚੇ ਆ ਤੇ ਇਹਦੀਆਂ ਭਰਜਾਈਆਂ, ਉਹ ਇਹਦੇ ਨਾਲ ਚੰਗਾ ਰਵੱਈਆ ਨਹੀਂ ਸੀ ਕਰਦੇ। ਤਾਂ ਫਿਰ ਪਿਤਾ ਜੀ ਨੇ ਆਪਣੀ ਵਸੀਅਤ ਬਣਾਈ। ਤਾਂ ਵਸੀਅਤ ਦੇ ਵਿੱਚ, ਵਿਲ ਦੇ ਵਿੱਚ ਜਿਹੜੀ ਬਿੱਲ ਬਣਾਈ ਸੀ, ਉਹਦੇ ਵਿੱਚ ਉਹਨੇ ਲਿਖਤਾ ਵੀ ਮੇਰੀ ਜਿਹੜੀ ਜ਼ਮੀਨ ਜਾਇਦਾਦ ਆ, ਮੇਰੀ ਪ੍ਰਾਪਰਟੀ ਆ, ਮੇਰੇ ਘਰ-ਬਾਰ ਆ, ਉਹ ਮੇਰੇ ਦੋਨੇ ਮੁੰਡਿਆਂ ਦੇ ਆ, ਵੱਡਿਆਂ ਦੇ ਆ, ਤੇ ਮੇਰੀ ਕੁੜੀ ਮੈਂ ਵਿਆਹਤੀ ਆ, ਤੇ ਜਿਹੜਾ ਮੇਰਾ ਛੋਟਾ ਮੁੰਡਾ ਉਹਨੂੰ ਮੇਰੀ ਮੌਤ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਇੱਕ ਜਲੰਧਰ ਜ਼ਿਲ੍ਹਾ ਵਾ, ਉੱਥੇ ਯਤੀਮਖਾਨੇ ਦੇ ਵਿੱਚ ਜਮ੍ਹਾਂ ਕਰਾਇਆ ਜਾਵੇ ਤੇ ਨਾਲ ਪੰਜ ਹਜ਼ਾਰ ਰੁਪਈਆ ਜਮ੍ਹਾਂ ਕਰਾ ਕੇ ਆਇਆ ਜਾਵੇ। ਉਸ ਟਾਈਮ ਪੰਜ ਹਜ਼ਾਰ ਦੀ ਵੈਲਿਊ ਆ, ਕਹਿੰਦੇ ਪੰਜਾਬ ਦੇ ਵਿੱਚ ਦਸ ਕਿੱਲੇ ਜ਼ਮੀਨ ਆ ਜਾਂਦੀ ਸੀ ਪੰਜ ਪੰਜ ਹਜ਼ਾਰ ਦੀ, ਕਿਉਂਕਿ ਉਦੋਂ ਕੋਈ ਵੇਚਦਾ ਹੀ ਨਹੀਂ ਸੀ ਪਹਿਲਾਂ ਤਾਂ ਜ਼ਮੀਨ, ਤੇ ਜ਼ਮੀਨਾਂ ਦੀ ਕੀਮਤ ਆ ਜਿਹੜੀ ਉਹ ਹੈ ਨਹੀਂ ਸੀ ਕੋਈ ਖਾਸ। ਜਾਂ ਮੰਨ ਲਓ ਪੰਜ ਹਜ਼ਾਰ ਦੀ ਵੈਲਿਊ ਅੱਜ ਦੇ ਕਹਿ ਦਈਏ ਕਰੋੜ ਵਰਗੀ ਸੀ ਕਹਿ ਦਈਏ। ਤੇ ਉਹ ਬਾਪੂ ਜੀ ਨੂੰ ਇਹਦੇ ਪਿਤਾ ਜੀ ਦੀ ਮੌਤ ਤੋਂ ਬਾਅਦ ਜਲੰਧਰ ਯਤੀਮਖਾਨੇ ਜਾ ਕੇ ਜਮ੍ਹਾਂ ਕਰਾ ਗਿਆ ਇਹਦਾ ਭਰਾ ਜ਼ਬਰਦਸਤੀ। ਇਹ ਆਉਣਾ ਨਹੀਂ ਸੀ ਚਾਹੁੰਦਾ, ਇਹ ਰਹਿਣਾ ਨਹੀਂ ਸੀ ਚਾਹੁੰਦਾ, ਇਹ ਘਰੇ ਹੀ ਰਹਿਣਾ ਚਾਹੁੰਦਾ ਸੀ। ਕੌਣ ਛੱਡਦਾ ਆਪਣੇ ਭਰਾ ਨੂੰ, ਭੈਣਾਂ ਨੂੰ, ਆਪਣੇ ਪਰਿਵਾਰ ਨੂੰ, ਪਰ ਇਹਨੂੰ ਮਜਬੂਰਨ ਉੱਥੇ ਛੱਡ ਗਏ। ਇਹ ਸਾਲ ਡੇਢ ਸਾਲ ਉੱਥੇ ਰਿਹਾ, ਉੱਥੋਂ ਆਪੇ ਨਿਕਲ ਗਿਆ ਜਾਂ ਉਹਨਾਂ ਨੇ ਛੱਡਤਾ, ਇਹ ਰੱਬ ਜਾਣਦਾ। ਉਸ ਤੋਂ ਬਾਅਦ ਇਹ ਕਿਵੇਂ ਦਰਬਾਰ ਸਾਹਿਬ ਪਹੁੰਚ ਗਿਆ। ਤਾਂ ਜਿਹੜਾ ਇਹਦਾ ਮੁਖਤਿਆਰ ਸਿੰਘ ਚੱਕੀ ਵਾਲਾ, ਜਿਹਦੀ ਅੱਜ ਸੇਵਾ ਕਰਨ ਨੂੰ ਲੋਚਦਾ ਵਾ, ਉਹ ਬੰਦਾ ਦੱਸਦਾ ਵੀ ਮੈਂ ਇਹਨੂੰ ਦਰਬਾਰ ਸਾਹਿਬ ਤੋਂ ਗਿਆ ਸੀ, ਉੱਥੋਂ ਲੈ ਕੇ ਆਇਆ ਸੀ, ਵੀ ਮੈਂ ਉੱਥੇ ਆਪਣੀ ਘਰ ਵਾਲੀ ਦੇ ਨਾਲ ਮੱਥਾ ਟੇਕਣ ਗਿਆ ਸੀ, ਸੁੱਖ ਲਾਹੁਣ ਗਿਆ ਸੀ, ਉੱਥੇ ਮੈਨੂੰ ਮਿਲਿਆ, ਇਹ ਮੇਰੇ ਮਗਰ ਲੱਗ ਗਿਆ, ਮੈਂ ਇਹਨੂੰ ਘਰੇ ਲੈ ਆਇਆ, ਇਹਨੂੰ ਮੈਂ ਰੋਟੀ ਪਾਣੀ ਦੇਣ ਲੱਗ ਗਿਆ, ਇਹ ਪੱਠੇ ਪਾਉਣ ਲੱਗ ਗਿਆ, ਮੈਂ ਕੰਮ ਕਰਨ ਲਾ ਲਿਆ। ਤੇ ਜਿਹੜੀ ਆ ਵਸੀਅਤ ਵਾਲੀ ਗੱਲ ਆ, ਇਹ ਇਹਦੇ ਭੈਣ ਨੇ ਦੱਸਿਆ, ਇਹਦੇ ਭਰਾ ਨੇ ਦੱਸਿਆ, ਜਿਹੜਾ ਜਦੋਂ ਇਹਨੂੰ ਅਸੀਂ ਮੁਖਤਿਆਰ ਸਿੰਘ ਚੱਕੀ ਵਾਲੇ ਤੋਂ ਛੁਡਾ ਕੇ ਲੈ ਕੇ ਆਏ, ਕਿਹੜੀ ਹਾਲਾਤ 'ਚ ਲੈ ਕੇ ਆਏ ਉਹ ਵੀ ਤੁਸੀਂ ਦੇਖਿਆ।
ਤਾਂ ਫਿਰ ਬਾਪੂ ਨੇ ਆਪਣੇ ਐਡਰੈਸ ਦੱਸਿਆ ਵੀ ਮੈਂ ਇੰਦੌਰ ਦਾ ਰਹਿਣ ਵਾਲਾ, ਐਮਪੀ ਦਾ, ਮੱਧ ਪ੍ਰਦੇਸ਼ ਦਾ, ਵਿਸ਼ਾਲੀ ਨਗਰ ਮਹੱਲਾ ਵਾ ਮੇਰਾ, ਦੋ ਬਟਾ ਦੋ ਮਕਾਨ ਆ, ਗਲੀ ਨੰਬਰ ਦੋ ਆ। ਫਿਰ ਉੱਥੋਂ ਦੀ ਐਡਰੈਸ ਲੱਭਿਆ, ਪਤਾ ਕੀਤਾ ਤੇ ਘਰ ਗੱਲ ਹੋਈ, ਇਹਦੀ ਭੈਣ ਤੇ ਜੀਜਾ ਮਿਲਣ ਆਏ, ਉਹਨਾਂ ਨੇ ਆ ਵਸੀਅਤ ਵਾਲੀ ਗੱਲ ਸਾਰੀ ਕਲੀਅਰ ਕੀਤੀ, ਦੱਸੀ। ਹੁਣ ਬਾਪੂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਵੀਹ ਸੌ ਪੱਚੀ 'ਚ ਖੜੇ ਆ, ਸੱਤ ਸਾਲ ਹੋ ਗਏ ਸਾਡੇ ਕੋਲੇ ਰਹਿੰਦੇ ਨੂੰ। ਬੜੀ ਵਾਰ ਇਹਨੇ ਕਿਹਾ ਵੀ ਮੈਨੂੰ ਲੈ ਜਾਓ ਆਪਦੀ ਭੈਣ ਨੂੰ ਵੀ, ਚਲੋ ਭੈਣ ਨਹੀਂ ਲਿਜਾ ਸਕਦੀ, ਭਰਾ ਨੂੰ ਵੀ। ਪਿਛਲੇ ਸਾਲ ਵੀ ਸਾਡੀ ਫੋਨ ਤੇ ਗੱਲ ਹੋਈ, ਵੀਡੀਓ ਕਾਲ ਤੇ ਪਹਿਲੀ ਵਾਰੀ ਗੱਲ ਹੋਈ ਪਿਛਲੇ ਸਾਲ, ਕੋਈ ਮਿਲਣ ਨਹੀਂ ਆ ਰਿਹਾ। ਇਹਦੀਆਂ ਦੋ ਹੀ ਖੁਆਇਸ਼ਾਂ ਵਾ, ਇੱਕ ਤਾਂ ਇਹ ਉਹ ਆਪਣੀ ਜੰਮਣ ਵਾਲੀ ਥਾਂ ਤੇ ਕਹਿੰਦਾ ਮੈਂ ਜਾ ਕੇ ਆਉਣਾ, ਇੱਕ ਵਾਰੀ ਮਿਲ ਕੇ ਆਉਣਾ, ਤੇ ਇੱਕ ਇਹ ਕਹਿੰਦਾ ਜਿਹੜਾ ਜ਼ਿਆਦਾ ਇਹ ਜਪਦਾ ਰਹਿੰਦਾ ਸਾਰਾ ਦਿਨ, ਕਿਸੇ ਨਾਲ ਵੀ ਇਹਨੇ ਗੱਲ ਕਰਨੀ ਆ, ਸਾਰਾ ਦਿਨ ਇਹਨੇ ਇਹੀ ਕਹੀ ਜਾਣਾ, ਮੁਖਤਿਆਰ ਚੱਕੀ ਵਾਲਾ ਕਿਵੇਂ ਆ, ਠੀਕ ਆ, ਮਰ ਗਿਆ, ਠੀਕ ਆ, ਹੈਗਾ ਉਹ। ਹੁਣ ਇਹ ਕੁਝ ਦਿਨਾਂ ਤੋਂ ਬਾਪੂ ਇਹ ਕਹਿਣ ਲੱਗਿਆ ਵੀ ਉਹਨੂੰ ਲੈ ਆਓ ਇੱਥੇ, ਵੀ ਮੈਂ ਉਹਦੀ ਸੇਵਾ ਕਰੂੰਗਾ। ਮੈਂ ਅੱਜ ਇਹ ਸਾਂਝ ਤੁਹਾਡੇ ਨਾਲ ਤਾਂ ਪਾ ਰਿਹਾ ਵੀ ਇਹ ਗੱਲ ਇਹਨਾਂ ਰੱਬ ਲੋਕਾਂ ਦੀ ਆ ਜਿਨ੍ਹਾਂ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ, ਕਿਸੇ ਨਾਲ ਨਫ਼ਰਤ ਨਹੀਂ ਕਰਦੇ ਲੋਕ, ਪਰ ਇਹਨਾਂ ਦੇ ਨਾਲ ਜੋ ਹੋਇਆ ਉਹ ਦਰਿੰਦਗੀ ਸੀਗੀ ਇੱਕ, ਪਰ ਜਿਹਨੇ ਕੀਤੀ ਆ ਇਹ ਅੱਜ ਉਹਦੀ ਵੀ ਸੇਵਾ ਕਰਨੀ ਚਾਹੁੰਦਾ ਬਾਪੂ। ਦੇਖੋ ਐਸੀ ਰੂਹ ਆ ਸਾਡਾ ਬਾਪੂ ਗੋਪਾਲ ਸਿੰਘ, ਸਾਡਾ ਸਰਪੰਚ ਬਾਪੂ ਗੋਪਾਲ ਸਿੰਘ। ਅਰਦਾਸ ਕਰਿਓ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ ਬਾਪੂ ਗੋਪਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।